ਲੁੱਟ ਦੀ ਨੀਅਤ ਨਾਲ ਡੇਰਾ ਬਾਬਾ ਨਾਨਕ ਨਜ਼ਦੀਕ ਪੱਖੋਕੇ ਟਾਹਲੀ 'ਚ ਨੌਜਵਾਨ ਦਾ ਕਿਰਚਾ ਮਾਰ ਕੇ ਕਤਲ, ਭਰਾ ਨੂੰ ਕੀਤਾ ਜ਼ਖਮੀ। ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਪੱਖੋਕੇ ਟਾਹਲੀ ਸਾਹਿਬ ਤੇ ਨੌਜਵਾਨ ਰਾਜੂ ਮਸੀਹ ਆਪਣੇ ਭਰਾ ਨਾਲ ਡੇਰਾ ਬਾਬਾ ਨਾਨਕ ਵਿਖੇ ਘਰੋਂ ਘਰੇਲੂ ਸਮਾਨ ਲੈਣ ਗਿਆ ਸੀ ਤਾਂ ਰਸਤੇ ਵਿੱਚ ਉਸ ਦਾ ਪਿੰਡ ਚੰਦੂ ਨੰਗਲ ਦੇ ਵਿਅਕਤੀ ਵੱਲੋਂ ਲੁੱਟ ਦੀ ਨੀਅਤ ਨਾਲ ਰਾਜੂ ਮਸੀਹ ਦਾ ਕਿਰਚ ਮਾਰ ਕੇ ਕਤਲ ਕਰ ਦਿੱਤਾ, ਜਦਕਿ ਉਸ ਦੇ ਭਰਾ ਵੱਲੋਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਵੀ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ ਗਿਆ। ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਕਤ ਹਮਲਾਵਰ ਵੱਲੋਂ ਹੀ ਜ਼ਖਮੀ ਵਿਅਕਤੀ ਨੂੰ ਸਰਕਾਰੀ ਹਸਪਤਾਲ ਡੇਰਾ ਬਾਬਾ ਨਾਨਕ ਛੱਡ ਕੇ ਫਰਾਰ ਹੋ ਗਿਆ ਹੈ, ਜਿੱਥੇ ਡਾਕਟਰਾਂ ਵੱਲੋਂ ਰਾਜੂ ਮਸੀਹ ਨੂੰ ਤਾਂ ਮ੍ਰਿਤਕ ਘੋਸ਼ਿਤ ਕਰ ਦਿੱਤਾ, ਜਦਕਿ ਉਸ ਦੇ ਜ਼ਖਮੀ ਭਰਾ ਦਾ ਡੇਰਾ ਬਾਬਾ ਨਾਨਕ ਵਿਖੇ ਇਲਾਜ ਚੱਲ ਰਿਹਾ ਹੈ। ਉਧਰ ਮੌਕੇ ਤੇ ਪਹੁੰਚੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵੱਲੋਂ ਜਾਂਚ ਆਰੰਭੀ ਹੈ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਡੇਰਾ ਬਾਬਾ ਨਾਨਕ ਰਿਪੁਤਪਨ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਉਹ ਦੋ ਭਰਾਵਾਂ ਦੇ ਜਾਨਲੇਵਾ ਹਮਲਾ ਹੋਇਆ ਹੈ, ਜਿਸ ਵਿੱਚ ਇੱਕ ਭਰਾ ਦੀ ਮੌਤ ਹੋ ਗਈ, ਦੂਸਰਾ ਗੰਭੀਰ ਰੂਪ 'ਚ ਜ਼ਖਮੀ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਕੇ ਗੁਰਜੀਤ ਸਿੰਘ ਵਾਸੀ ਚੰਦੂ ਨੰਗਲ ਦੇ ਖਿਲਾਫ ਧਾਰਾ 302 ਤਹਿਤ ਮਾਮਲਾ ਦਰਜ ਕਰ ਲਿਆ ਹੈ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲਾ ਭੇਜ ਦਿੱਤਾ ਹੈ। ਮੁਲਜ਼ਮ ਨੂੰ ਫੜਨ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ ਅਤੇ ਮੁਲਜ਼ਮ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਉੱਪਰ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੁਹਾਰ ਲਗਾਉਂਦਿਆਂ ਕਿਹਾ ਕਿ ਮੁਲਜ਼ਮ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ।
ਕੀ ਨਾਮ ਤੁਹਾਡਾ?
ਅਮਰੀਕ ਮਸੀਹ ਜੀ।
ਤੁਹਾਡਾ ਬੇਟਾ ਹੈ?
ਹਾਂਜੀ।
ਕੀ ਗੱਲ ਹੋਈ?
ਹਾਂਜੀ, ਮੈਂ ਤੇ ਪਤਾ ਕੋਈ ਨਹੀਂ ਵੀ ਕੀ ਪਤਾ ਜੇ ਮੇਰੇ ਪੱਠੇ ਵੱਢਦਾ ਆਇਆ ਜੀ। ਪੱਠੇ ਵੱਢ ਕੇ ਉਹਦੇ ਸੁੱਟ ਕੇ ਸਭੀ ਮੈਂ ਜੀ ਮੈਨੂੰ ਤਾਂ ਪਿੰਡ ਦੇ ਬੰਦੇ ਕਹਿੰਦੇ ਵੀ ਤੁਹਾਡੇ ਤੇਰੇ ਮੁੰਡੇ ਦੇ ਕਿਰਚਾ ਮਾਰ ਕੇ ਚੱਲ ਗਏ। ਮੈਂ ਉਸੇ ਪੱਠੇ ਸੁੱਟ ਕੇ ਤੱਪੜ ਫੁੱਟ ਕੇ ਭੱਜ ਆਇਆ ਜੀ।
ਕੀ ਗੱਲ ਕੋਈ ਪਤਾ ਲੱਗੀ ਕੀ ਹੋਈ ਹੈ?
ਗੱਲ ਤੇ ਕੋਈ ਪਤਾ ਲੱਗਿਆ ਨਹੀਂ, ਪਤਾ ਲੱਗਾ ਤੇ ਮੈਨੂੰ ਲੱਗਾ ਤੇ ਪਤਾ ਫੇਰ ਮੈਨੂੰ ਪਤਾ ਲੱਗਾ ਤੇ ਮੈਂ ਪਤਾ ਲੱਗਾ ਤੇ ਦੱਸਦਾ ਗੱਲ ਦਾਦਾ ਇਹ ਇਹਨੂੰ ਦੱਸਿਆ ਵੀ ਉਹ ਕਿਰਚਾ ਮਾਰ ਕੇ ਚੱਲ ਗਏ ਨੇ ਤੇ ਮੈਂ ਤਾਂ ਉੱਥੇ ਭੱਜ ਆਇਆ ਜੀ।
ਤੇ ਕਿੱਚਾ ਮਾਰੀਆਂ ਕਿੰਨਾ?
ਰਣਜੀਤ ਇਹਨਾਂ ਨਾਲ ਹੋਏ ਗੱਡੀ ਜੀਤ ਆ ਗੱਡੀ ਨੇ ਮਾਰਿਆ ਤੇ ਉਹਨੇ ਮਾਰ ਕੇ ਕਿਰਚਾ ਇੱਥੇ ਮੋਟਰਸਾਈਕਲ ਦਾ ਪੇ ਛੱਡ ਗਿਆ ਜਹਾਜ਼ ਮੋਟਰਸਾਈਕਲ ਅੰਦਰ ਲੱਗਾ।
ਪਿੰਡ ਦਾ ਹੀ ਮੁੰਡਾ ਉਹ?
ਅੰਦੇ ਚੱਲਣ ਲਾਗੇ ਨਾਲ ਹੀ ਆ ਸਾਡੇ।
ਚੰਦੂ ਨੰਗਲ।
ਹਾਂਜੀ।
ਠੀਕ ਹੈ।
ਹਾਂਜੀ।
ਝਗੜੇ ਦਾ ਕਾਰਨ ਨਹੀਂ ਪਤਾ ਲੱਗਾ?
ਨਹੀਂ, ਕੋਈ ਨਹੀਂ ਪਤਾ ਲੱਗਾ ਜੀ, ਉਹਦੇ ਵੱਡੇ ਮੁੰਡੇ ਨੂੰ ਪਤਾ ਜੀ, ਉਹ ਵੀ ਨਾਲ ਹੀ ਉਹਦੇ।
ਓਕੇ।
ਹਾਂਜੀ।
ਤੇ ਕੀ ਸਰਕਾਰ ਪੁਲਿਸ ਆ ਗਈ ਸੀ ਉਸ ਵੇਲੇ?
ਇਹ ਦਿਨ ਪਤਾ ਪੁਲਿਸ ਵਾਲੇ, ਪੁਲਿਸ ਆ ਗਈ ਕਿ ਨਹੀਂ ਆ ਗਈ, ਪੁਲਿਸ ਤੇ ਮੌਕਾ ਤੇ ਪਤਾ ਨਹੀਂ ਗਈ ਕਿ ਨਹੀਂ ਗਈ।
ਤੇ ਕੀ ਹੁਣ ਤੁਸੀਂ ਕੀ ਤੁਹਾਡੀ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਮੈਨੂੰ ਫੜੋ ਕਿਤੇ ਗਈ, ਮੈਨੂੰ ਫੜੋ, ਫੜਨ ਇਹਨੂੰ ਪੁੱਛਿਆ, ਕਹਿੰਦੇ ਕਿਹੜੇ ਬੰਦੇ ਕਿ ਮੈਨੂੰ ਮਾਰ ਦੇ।
ਹਾਂ ਹਾਂ।
ਇਹਦੇ ਕੋਲ ਬਿਆਨ ਲੈਣੇ ਨੂੰ ਕਿਹੜੇ ਬੰਦੇ ਨੂੰ ਕਿਹਾ ਵਾ ਜਦ ਕੇ ਮੁੱਖ ਬੰਦੇ ਨੇ ਪਿੰਡੋਂ ਕਿਹਾ ਵੀ ਕੋਈ ਤੇਰੇ ਪੈਸੇ ਮੰਗਦੇ, ਤੇਰੇ ਪੈਸੇ ਲਾ ਦੇ, ਇਹਨੂੰ ਮਾਰ ਦੋ। ਇਹ ਬਿਆਨ ਆਪਣੇ ਦੱਸੇਗਾ ਹੁਣ, ਇਹ ਫੜੇ ਜਾਏਗਾ, ਕੁੱਟੇ ਕੁੱਟ ਪਏ ਕਿਤੇ।
ਪਹਿਲਾਂ ਵੀ ਕੋਈ ਰੰਜਿਸ਼?
ਨਾ ਜੀ ਨਾ, ਸਾਡੇ ਕੋਲ ਕਦੀ ਆਇਆ ਨਹੀਂ, ਕਦੀ ਗਿਆ ਨਹੀਂ। ਕਹਿੰਦੇ ਦੀ ਆਪੋ ਤੂੰ ਮੈਂ ਉਹ ਵੱਖਰੀ ਗੱਲ ਹੈ ਜੇ ਮੁੰਡਿਆਂ ਮੁੰਡਿਆਂ ਦੀ।
ਠੀਕ।
ਠੀਕ ਹੈ।
ਠੀਕ ਠੀਕ।
ਕਿਸੇ ਗੱਲ ਦਾ ਨਹੀਂ ਪੁੱਤ।
ਤੁਹਾਡਾ ਕੀ ਨਾਮ ਹੈ?
ਮੇਰੇ ਭੋਲੀ ਜੀ।
ਤੁਹਾਡਾ ਪੁੱਤਰ ਸੀ?
ਹਾਂਜੀ, ਮੇਰਾ ਪੁੱਤਰ ਸੀ। ਮੈਂ ਬੌਕਰ ਪੋਚਾ ਕਰਨ ਆਈ, ਲੋਕਾਂ ਨੇ ਘਰ ਤਿੰਨਾਂ ਚੋਕਰਾਂ ਦਾ ਪੁੱਤ ਕੰਮ ਫੜਿਆ, ਮੈਂ ਕੰਮ ਕਰਦੀ ਸੀ। ਮੈਨੂੰ ਕਿਸੇ ਨੇ ਸੁਣਾ ਦਿੱਤਾ ਵੀ ਤੇਰਾ ਮੁੰਡਾ ਬਹੁਤ ਬਿਮਾਰ ਆ, ਛੇਤੀ ਆ ਜਾ।
ਸ਼ਕਰੀ
ਹਸਪਤਾਲ ਦੇ ਵਿੱਚ ਮੈਂ ਆਈ ਹਾਂ ਤੇ ਵੇਖਿਆ ਮੇਰਾ ਮੁੰਡਾ ਮਾਰ ਚੜਿਆ ਲੋਕਾਂ ਨੇ।
ਕਿੰਨ ਮਾਰਿਆ?
ਮੈਨੂੰ ਨੀ ਹੁਣ ਇਹਨਾਂ ਨੂੰ ਪਤਾ, ਮੁੰਡੇ ਰਾਹ 'ਚ ਪੈ ਗਏ, ਮੁੰਡਿਆਂ ਹੀ ਮਾਰਤਾ ਜੇ।
ਤੇ ਗੱਲ ਕੀ ਹੋਈ, ਕੋਈ ਪਤਾ ਲੱਗਾ ਨਹੀਂ?
ਹਾਂਜੀ, ਮੇਰੇ ਨਹੀਂ ਪਤਾ ਨਹੀਂ ਯਾਰ, ਝਗੜਾ ਹੀ ਕਰ ਬੈਠੇ ਜੇ, ਕੋਈ ਝਗੜਾ ਹੀ ਹੋਇਆ। ਮੇਰੇ ਪੁੱਤ ਕੋ ਵੀ ਨਹੀਂ ਜਿਹੜਾ ਇਹਨੂੰ ਦੇ ਦਿੰਦੇ। ਅਸੀਂ ਗਰੀਬ ਜੇ, ਮਿਹਨਤ ਕਰਨ ਵਾਲੇ ਜੇ, ਮਿਹਨਤ ਕਰਕੇ ਹੀ ਖਾਂਦੇ ਆ, ਦਿਹਾੜੀਦਾਰ ਕਰਦੇ ਆ। ਬੱਚੇ ਮੇਰੇ ਦਿਹਾੜੀ ਕਰਦੇ ਨੇ, ਘਰ ਵਾਲਾ ਮੇਰਾ ਦਿਹਾੜੀ ਕਰਦਾ ਵਾ। ਅਸੀਂ ਰੋਟੀ ਪਾਣੀ ਏਦਾਂ ਹੀ ਆਪਣਾ ਚਲਾਉਂਦੇ ਲਾਣਦੇ ਨੇ, ਏਦਾਂ ਹੀ ਕਰਦੇ ਆ, ਲੋਕਾਂ ਦਾ ਦੇਣ ਲੈਣ ਕਰੀਦਾ ਜਿੱਦਾਂ। ਅਸੀਂ ਨਹੀਂ ਜਿਹੜਾ ਅਸੀਂ ਕੋਈ ਨੌਕਰੀ ਵਾਲਾ ਨਹੀਂ ਸਾਡਾ ਹੈਗਾ ਕੋਈ, ਸਾਡੇ ਨਹੀਂ ਦਿਹਾੜੀਦਾਰ ਹੀ ਹੈਗੇ ਜੀ, ਮਿਹਨਤ ਕਰਦੇ ਨੇ, ਮਿਹਨਤ ਕਰਕੇ।
ਚਲੋ ਠੀਕ।
ਪਿੰਡ ਦਾ ਮੁੰਡਾ ਆ।
ਤੁਹਾਡੇ ਕੀ ਲੱਗਦੇ?
ਸਾਡੇ ਕੁਝ ਨਹੀਂ ਲੱਗਦੇ। ਮੇਰਾ ਪਤੀ ਜਿਨ੍ਹਾਂ ਨੇ ਮਾਰਿਆ, ਮੈਨੂੰ ਉਹਨਾਂ ਨੂੰ ਨਹੀਂ ਪਤਾ ਕੌਣ ਏ।
ਕੀ ਹੋਇਆ ਕੀ?
ਮੈਂ ਤੇ ਦੁਕਾਨ ਤੇ ਇਕੱਲੇ ਆਈ, ਦੋਵੇਂ ਭਰਾ ਆਏ ਦੁਕਾਨ ਦੇ ਉੱਤੇ। ਅਜੇ ਵੀ ਘਰ ਜਾ ਕੇ ਪਹੁੰਚੇ ਵੀ ਨਹੀਂ ਦੁਕਾਨ ਤੇ, ਉਹਨਾਂ ਕੋਰੀਡੋਰ ਤੇ ਘੇਰ ਲਿਆ। ਕਹਿੰਦੇ ਤੁਸੀਂ ਕਿੱਥੋਂ ਆਏ ਜੇ? ਕਹਿੰਦਾ ਅਸੀਂ ਘਰੋਂ ਆਏ ਆ। ਉਹਨਾਂ ਦਾ ਉਹਦਾ ਕਿਰਚਾ ਮਾਂਡਿਆ। ਅੱਗੋਂ ਮੇਰਾ ਪਤੀ ਕਹਿੰਦਾ ਕਿ ਤੂੰ ਸਾਨੂੰ ਕਿਉਂ ਡੱਕਿਆ ਵਾ? ਸਾਡੇ ਕੋਲ ਕੀ ਆ, ਆਪਾਂ ਤੇ ਜੇ ਘਰੋਂ ਆਏ, ਰੋਟੀ ਵੀ ਖਾਣੀ। ਮੈਂ ਆਂਡੇ ਲੈਣ ਭੇਜਿਆ, ਮੈਂ ਨਾਲ ਫੁਲਕੇ ਲਾ ਲੈਣੀ, ਨਾਲ ਆਂਡੇ ਬਣਾ ਲੈਣੀ। ਪਤਾ ਨੀ ਮੈਨੂੰ ਗਾੜੀ ਨੇ ਨਾ ਆਉਣ ਦਿੱਤਾ, ਨਾ ਕਿਰਚਾ ਮਾਰਨੇ। ਮੈਂ ਉਹਨਾਂ ਨੂੰ ਵੀ ਮਾਰ ਕੇ ਰਹਿਣਾ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਵਾਂਗੀ ਮੈਂ ਉਹਨਾਂ ਨੂੰ। ਮੈਂ ਕੀ ਮੇਰਾ ਨਾਸ਼ਤਾ ਕਰ ਦਿੱਤਾ।
ਇਹ ਅੱਜ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ 11:15, 11:30 ਵਜੇ ਇੱਕ ਪੱਖੋਕੇ ਟਾਹਲੀ ਸਾਹਿਬ ਦਾ ਆਦਮੀ ਹੈ ਰਾਜੂ ਮਸੀਹ, ਜਿਹਦੀ ਕਿ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਗੁਰਜੀਤ ਸਿੰਘ ਵੱਲੋਂ, ਤੇ ਉਸ ਦੇ ਸਬੰਧ ਦੇ ਵਿੱਚ ਤੁਰੰਤ ਟੀਮਾਂ ਬਣਾ ਕੇ ਉਹਨਾਂ ਦੇ ਘਰ ਤੇ ਰੇਡ ਕੀਤੀ ਜਾ ਰਹੀ ਤੇ FIR ਉਹਨਾਂ ਦੇ ਕਰਾਰ ਦੇ ਬਿਆਨਾਂ ਤੇ FIR ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕੋਈ ਕਾਰਨ ਦਾ ਪਤਾ ਲੱਗਾ ਵੀ ਕੀ ਕਾਰਨ ਹੈ?
ਕਾਰਨ ਇਹਨਾਂ ਦਾ ਇੱਕੋ ਇੱਕੋ ਪਿੰਡ ਦੇ ਹੀ, ਉਹਨਾਂ ਕੇ ਪੈਸੇ ਦੀ ਇਹਦੇ ਕੋਲ ਡਿਮਾਂਡ ਕੀਤੀ ਹੈ, ਜਦ ਤੋਂ ਇਹਨਾਂ ਦਾ ਆਪਸ 'ਚ ਗਾਲੀ ਗਲੋਚ ਹੋ ਗਿਆ ਤੇ ਉਸ ਤੋਂ ਬਾਅਦ ਉਸ ਬੰਦੇ ਨੇ ਕਿਰਚ ਨਾਲ ਤੇ ਹਮਲਾ ਕਰ ਦਿੱਤਾ, ਜਿਹਦੇ ਨਾਲ ਇਹਦੀ ਡੈਥ ਹੋ ਗਈ। ਨਾਲ ਇਹਦੇ ਬ੍ਰਦਰ ਤੇ ਵੀ ਹਮਲਾ ਕਰਤਾ ਜਿਹੜਾ ਬਚਾਉਣ ਨੂੰ ਇਹਨੂੰ ਅੱਗੇ ਹੋਇਆ।
ਤੇ ਜਿਹਨੇ ਕਤਲ ਕੀਤਾ ਉਹਦਾ ਕੋਈ ਨਾਮ ਪਤਾ ਲੱਗਾ ਕਿੱਥੋਂ ਦਾ?
ਉਹ ਪੱਖੋਕੇ ਟਾਹਲੀ ਸਾਹਿਬ ਦਾ ਆ ਪਿੰਡ ਦਾ, ਗੁਰਜੀਤ ਸਿੰਘ ਉਹਦਾ ਨਾਮ ਆ, ਜਿਹਦੇ ਤੇ ਪਰਚਾ ਦਰਜ ਕਰਕੇ ਤੇ ਉਹ ਰੇਡ ਕਰਕੇ ਉਹਨੂੰ ਗ੍ਰਿਫਤਾਰੀ ਲਈ ਟੀਮਾਂ ਬਣਾ ਦਿੱਤੀਆਂ ਗਈਆਂ।
ਫਰਦਰ ਇਨਵੈਸਟੀਗੇਸ਼ਨ ਵਿੱਚ ਕਦੋਂ ਤੱਕ ਤੁਸੀਂ ਗ੍ਰਿਫਤਾਰੀ ਦੀ ਆ?
ਜਲਦ ਤੋਂ ਜਲਦ ਇਹਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ। ਵੱਖ-ਵੱਖ ਟੀਮਾਂ ਬਣਾ ਕੇ ਥਾਣੇ ਤੋਂ ਵੀ ਤੇ ਬਾਕੀ ਸਟਾਫ ਤੋਂ ਵੀ ਬਣਾ ਕੇ ਤੇ ਇਹਨਾਂ ਤੇ ਰੇਡ ਕੀਤੇ ਜਾ ਰਹੇ। ਛੇਤੀ ਕਾਮਯਾਬੀ ਮਿਲੂਗੀ।
ਧੰਨਵਾਦ, thank you.